ਸੁਖਮਨ ਘੱਗ ਐਨਜੀਓ ਨੇ ਪਿੰਡ ਰਾਏਪੁਰ ਅਰਾਈਆਂ ਵਿਖੇ ਲੋੜਵੰਦ ਪਰਿਵਾਰਾਂ ਦੀ ਕੀਤੀ ਆਰਥਿਕ ਮਦਦ। ਸੁਖਮਨ ਘੱਗ ਐਨਜੀਓ ਵੱਲੋਂ ਪਿੰਡ ਰਾਏਪੁਰ ਅਰਾਈਆਂ ਵਿਖੇ ਬਾਰਿਸ਼ ਕਾਰਨ ਪ੍ਰਭਾਵਿਤ ਹੋਏ ਲੋੜਵੰਦ ਲੋਕਾਂ ਲਈ ਅੱਜ ਉੱਥੇ ਪਹੁੰਚ ਕੇ, ਉਹਨਾਂ ਦੇ ਘਰ ਪਹੁੰਚ ਕੇ ਉਹਨਾਂ ਨੂੰ ਤਰਪਾਲਾਂ ਅਤੇ ਤਿੰਨ ਤਿੰਨ ਹਜ਼ਾਰ ਰੁਪਈਆ ਰਾਸ਼ਨ ਲਿਆਉਣ ਲਈ ਦਿੱਤਾ ਗਿਆ। ਇਸ ਮੌਕੇ ਲੋੜਵੰਦ ਪਰਿਵਾਰਾਂ ਨੇ ਅ, ਸੁਖਮਨ ਘੱਗ ਐਨਜੀਓ ਦਾ ਧੰਨਵਾਦ ਕੀਤਾ। ਇਸ ਦੌਰਾਨ ਗੱਲਬਾਤ ਕਰਦਿਆਂ ਸੁਖਮਨ ਘੱਗ ਨੇ ਦੱਸਿਆ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੁਖਮਨ ਘੱਗ ਐਨਜੀਓ ਘੱਗਾਂ ਤੋਂ ਅੱਜ ਪਿੰਡ ਰਾਏਪੁਰ ਅਰਾਈਆਂ ਵਿਖੇ ਆਏ ਸੀਗੇ, ਜਿੱਥੇ ਕਿ ਸਾਨੂੰ ਪਤਾ ਲੱਗਾ ਸੀਗਾ ਵੀ ਚਾਰ ਪੰਜ ਪਰਿਵਾਰਾਂ ਦੀ ਵੀਡੀਓ ਸਾਨੂੰ ਆਪਣੇ MERA PIND NADALA ਤੋਂ ਸਾਡੇ ਰਘੂ ਭਾਜੀ ਇਹਨਾਂ ਨੇ ਸਾਨੂੰ ਪਾਈ ਸੀਗੀ ਰਾਤੀ ਵੀ, ਜਿਹਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਜਿਹੜੇ ਆਪਣੇ ਲੋੜਵੰਦ ਪਰਿਵਾਰ ਆ, ਉਹਨਾਂ ਦੇ ਘਰ ਤੱਕ ਚੋ ਰਹੇ ਆ। ਹੁਣ ਹੜ੍ਹਾਂ ਦੀ ਇਸ ਮਹਾਂਮਾਰੀ ਦੇ ਵਿੱਚ ਵੀ ਚਲੋ ਧੂਸੀ ਬੰਨਾਂ 'ਤੇ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਜਿੰਨੇ ਵੀ ਆ ਆਪਣੇ ਸੇਵਾ ਕਰ ਰਹੇ ਆ, ਪਰ ਬਹੁਤ ਸਾਰੇ ਇੱਦਾਂ ਦੇ ਲੋੜਵੰਦ ਪਰਿਵਾਰ ਆ ਵੀ ਜਿਨ੍ਹਾਂ ਦੇ ਘਰ ਤੱਕ ਤੁਸੀਂ ਦੇਖ ਸਕਦੇ ਆ ਪਿੱਛੇ ਸਾਰੇ ਹਾਲਾਤ, ਵੀ ਜਿਨ੍ਹਾਂ ਨੂੰ ਵੀ ਅਜੇ ਤੱਕ ਨਾ ਤਾਂ ਕਿਸੇ ਪਿੰਡ ਦੇ ਦਾਨੀ ਸੱਜਣ ਨੇ, ਨਾ ਕਿਸੇ ਆਪਣੇ ਹੋਰ ਮੋਹਤਬਾਰਾਂ ਨੇ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਮਦਦ ਪਹੁੰਚਾਈ ਆ, ਜਿਹਦਾ ਕਰਕੇ ਹੁਣ ਸਾਡੀਆਂ ਐਨ ਜੀ ਓ ਆਪਣੇ ਰਘੂ ਭਾਜੀ ਦੇ ਥਰੂ ਅਸੀਂ ਚੈੱਕ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਪਿੰਡਾਂ 'ਚ ਕਿਹੜੇ ਕਿਹੜੇ ਲੋੜਵੰਦ ਪਰਿਵਾਰ ਆ। ਹੋਰ ਵੀ ਮੈਂ ਆਪਣੇ ਇਸ ਪਿੰਡ ਦੇ ਰਾਏਪੁਰ ਅਰਾਈਆਂ ਦੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਐਨ ਜੀ ਓ ਕਦੋਂ ਪੈਦਾ ਹੁੰਦੀਆਂ? ਵੀ ਜਦੋਂ ਆਪਾਂ ਆਪਣੇ ਪਿੰਡਾਂ ਦੇ ਵੱਡੇ ਵੱਡੇ ਜਿਹੜੇ ਐਨ ਆਰ ਆਈ ਆ ਵੀ ਆਪਣੇ ਪਿੰਡਾਂ ਦੇ ਵਿੱਚ ਆਪਣੇ ਚਾਰ ਪੰਜ ਉਸ ਲੋੜਵੰਦ ਪਰਿਵਾਰਾਂ ਨੂੰ ਨਹੀਂ ਸਾਂਭ ਸਕਦੇ। ਹੁਣ ਆਹ ਭੈਣ ਜੀ ਦਾ ਘਰ ਆ, ਉਹ ਹੁਣ ਸਾਨੂੰ ਪਤਾ ਲੱਗਾ, ਅਸੀਂ ਇੱਥੇ ਆਏ ਸੀਗੇ ਵੀ ਭੈਣ ਜੀ ਦੇ ਜਿਹੜੇ ਹਸਬੈਂਡ ਸੀਗੇ ਉਹਨਾਂ ਦੀ ਵੀ ਡੈਥ ਹੋ ਚੁੱਕੀ ਆ, ਵੀ ਘਰ ਦੇ ਵਿੱਚ ਕੋਈ ਵੀ ਕਮਾਈ ਦਾ ਸਾਧਨ ਨਹੀਂ ਗਾ। ਕਿਉਂਕਿ ਹੋਰ ਵੀ ਅਸੀਂ ਜਿੰਨੇ ਐਨ ਆਰ ਆਈ ਆ ਆਪਣੇ ਪਿੰਡਾਂ ਦੇ ਵਿੱਚ ਆ, ਬਾਹਰ ਗਏ ਆ, ਆਪਾਂ ਵੱਡੀਆਂ ਵੱਡੀਆਂ ਕੋਠੀਆਂ ਪਾਉਂਦੇ ਆ, ਸਾਰਾ ਕੁਛ ਆ, ਚਲੋ ਮਿਹਨਤ ਕਰਦੇ ਆ, ਪਰ ਸਾਨੂੰ ਉਹਨਾਂ ਦੇ ਨਾਲ ਨਾਲ ਇੱਦਾਂ ਦੇ ਪਰਿਵਾਰਾਂ ਦਾ ਵੀ ਨਾਲ ਸਾਥ ਦੇਣ ਦੀ ਲੋੜ ਆ। ਹੁਣ ਅਸੀਂ ਆਪਣੇ ਤੌਰ 'ਤੇ ਜਿਹੜੀ ਸਾਡੀ ਐਨ ਜੀ ਓ ਆ, ਸਾਨੂੰ ਜਿਹੜੀ ਜਿਹੜੀ ਚੀਜ਼ ਦੀ ਇਹਨਾਂ ਨੇ ਸਾਨੂੰ ਕਿਹਾ ਵਾ ਵੀ ਜਾਂ ਰਾਸ਼ਨ ਦੀ ਲੋੜ ਆ ਜਾਂ ਸਾਨੂੰ ਤਰਪਾਲਾਂ ਦੀ ਲੋੜ ਆ, ਅਸੀਂ ਉਹ ਆਪਣੇ ਤੌਰ 'ਤੇ ਇਹਨਾਂ ਨੂੰ ਡੋਨੇਟ ਕਰਕੇ ਚੱਲੇ ਆ। ਅਤੇ ਮੈਂ ਇਹਦੇ ਨਾਲ ਨਾਲ ਆਪਣੇ ਜਿੰਨੇ ਇਸ ਪਿੰਡ ਦੇ ਐਨ ਆਰ ਆਈ ਭਰਾ ਵਾ, ਬੇਸ਼ੱਕ ਤੁਸੀਂ ਨਹੀਂ ਵੀ ਡਾਇਰੈਕਟ ਆਪਣੇ ਪਿੰਡ ਦੇ ਵਿੱਚ ਦਾਨ ਦੇਣਾ ਚਾਹੁੰਦੇ, ਤੁਸੀਂ ਕੋਈ ਜਿਹੜੀਆਂ ਰਜਿਸਟਰਡ ਸੰਸਥਾਵਾਂ ਵਾ ਆਪਣੇ ਪੰਜਾਬ ਦੀਆਂ, ਤੁਸੀਂ ਉਹਨਾਂ ਦੇ ਥਰੂ ਇਹਨਾਂ ਦੀ ਸੇਵਾ ਕਰ ਸਕਦੇ ਆ। ਹੁਣ ਤੁਸੀਂ ਖੁਦ ਦੇਖ ਲਓ, ਛੋਟੇ ਛੋਟੇ ਬੱਚੇ ਆ, ਇਹਨਾਂ ਦੇ ਨਾ ਕੋਈ ਕਮਾਈ ਦਾ ਸਾਧਨ ਆ, ਇਹ ਵਿਚਾਰੇ ਇੱਕ ਆਪਣਾ ਰਾਸ਼ਨ ਲਿਆਉਣ ਤੋਂ ਵੀ ਅਵਾਚਾਰ ਹੋ ਚੁੱਕੇ ਆ।
ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰੇ ਜਿੰਨੇ ਭੈਣ ਭਰਾ ਵਾ ਐਨ ਆਰ ਆਈ ਆ, ਸਿਰਫ ਇੱਕ ਵੀਡੀਓ ਦੇਖ ਕੇ ਮਿੰਟੋ ਮਿੰਟੀ ਪੈਸੇ ਨਾ ਪਾਇਆ ਕਰੋ। ਤੁਸੀਂ ਪਹਿਲਾਂ ਆਪ ਜਾ ਕੇ ਵੈਰੀਫਾਈ ਕਰਿਆ ਕਰੋ ਵੀ ਪਰਿਵਾਰ ਕਿੱਦਾਂ ਦਾ, ਵੀ ਵਾਕਿਆ ਲੋੜਵੰਦ ਆ, ਕਿਤੇ ਕੋਈ ਸਾਡੇ ਨਾਲ ਠੱਗੀ ਤੇ ਨਹੀਂ ਹੋ ਰਹੀ, ਜਾਂ ਤੁਸੀਂ ਆਪਣੀਆਂ ਰਜਿਸਟਰ ਸੰਸਥਾਵਾਂ ਦੇ ਨਾਲ ਸੰਪਰਕ ਕਰਿਆ ਕਰੋ ਵੀ ਤੁਸੀਂ ਜਾ ਕੇ ਵੈਰੀਫਾਈ ਕਰੋ ਵੀ ਵਾਕਿਆ ਇਹ ਪਰਿਵਾਰ ਲੋੜਵੰਦ ਆ। ਹੁਣ ਅਸੀਂ ਆਪਣੇ ਤੌਰ ਤੇ ਐਨ ਜੀ ਓ ਵੱਲੋਂ ਜੋ ਜੋ ਇਹਨਾਂ ਨੂੰ ਨੀਡ ਆ ਆਪਣੇ ਤੌਰ ਤੇ ਦੇ ਕੇ ਚੱਲੇ ਆ। ਰਸਦ ਵਾਸਤੇ ਅਸੀਂ ਆਪਣੀ ਮਾਇਆ ਵੀ ਇਹਨਾਂ ਨੂੰ ਦੇ ਕੇ ਚੱਲੇ ਆ। ਬਾਕੀ ਹੋਰ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਜੋ ਵੀ ਲੋੜ ਪਊਗੀ, ਸਾਡੀ ਐਨ ਜੀ ਓ ਸੁਖਮਨ ਘੱਗ ਐਨਜੀਓ ਇਹਨਾਂ ਦੇ ਨਾਲ ਖੜੂਗੀ ਜੀ। ਧੰਨਵਾਦ ਜੀ।